ਹਾਂਜੀ, ਆਓ ਜੀ, ਆਪਾਂ ਪਹਿਲਾਂ ਸੁਣਦੇ ਹਾਂ ਆਪਣੇ ਸਤੌਜ ਵਾਲੇ ਮਹਾਰਾਜ, ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਾਉਣ ਵਾਲੇ ਸਾਡੇ ਮੁੱਖ ਮੰਤਰੀ ਸਾਹਿਬ ਜਨਾਬ, ਉਹਨਾਂ ਨੂੰ ਫਿਰ ਆਪਾਂ ਇਹਤੇ ਗੱਲਬਾਤ ਕਰਨੀ ਆ, ਸਵਾਲਾਂ ਦੇ ਜਵਾਬ ਮੰਗਣੇ ਆ। ਆਹ ਸੁਣਿਓ ਪਹਿਲਾਂ।
ਭ੍ਰਿਸ਼ਟਾਚਾਰ ਜਿਹੜਾ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਉਹ ਭ੍ਰਿਸ਼ਟਾਚਾਰ ਭਾਵੇਂ ਕਿੱਡਾ ਵੀ ਅਫਸਰ ਜਾਂ ਕੋਈ ਪੋਲੀਟੀਕਲ ਪਾਵਰ ਰੱਖਣ ਵਾਲਾ ਬੰਦਾ ਕਰਦਾ ਹੋਵੇ, ਬਖਸ਼ਿਆ ਨਹੀਂ ਜਾਊਗਾ। ਅੱਜ ਇੱਕ ਵਾਰੀ ਫੇਰ ਆਮ ਜਨਤਾ ਨੂੰ ਇਹ ਪਤਾ ਲੱਗ ਗਿਆ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਇਹ ਨਹੀਂ ਦੇਖਦੀ ਕਿ ਭ੍ਰਿਸ਼ਟਾਚਾਰ ਕੌਣ ਕਰ ਰਿਹਾ ਹੈ, ਭਾਵੇਂ ਸਾਡਾ ਕੋਈ ਆਪਣਾ ਹੋਵੇ।
ਲਓ ਜੀ, ਸਤੌਜ ਵਾਲੇ ਨੇ ਬੰਨ੍ਹ ਤੇ ਗੱਪਾਂ ਦੇ ਪੁਲ ਤੇ ਥੱਲੇ ਜਨਤਾ ਨੇ ਚੱਕਤਾ, ਗੁੱਡ ਸੀਐਮ ਸਾਹਿਬ, ਬਹੁਤ ਵਧੀਆ ਸਿਰਾ ਕਰਤਾ। ਮਾਨ ਸਾਹਿਬ, ਅੱਜ ਜਿਹੜਾ ਤੁਹਾਡਾ ਇੱਕ ਐਮਐਲਏ ਰਮਨ ਅਰੋੜਾ ਫੜਿਆ ਗਿਆ, ਵਿਜੀਲੈਂਸ ਨੇ ਫੜ ਲਿਆ, ਤੁਸੀਂ ਪ੍ਰੈਸ ਕਾਨਫਰੰਸ ਕਰਤੀ ਕਿ ਦੇਖੋ ਜੀ, ਅਸੀਂ ਕੋਈ ਹੋਵੇ, ਚਾਹੇ ਸਾਡਾ ਆਪਣਾ ਹੋਵੇ, ਚਾਹੇ ਦੂਜਾ ਹੋਵੇ, ਚਾਹੇ ਸਾਡਾ ਐਮਐਲਏ ਮੰਤਰੀ ਹੋਵੇ, ਕੋਈ ਨਹੀਂ ਬਖਸ਼ਾਂਗੇ ਅਸੀਂ, 0% ਵੀ ਅਸੀਂ ਰਿਸ਼ਵਤਖੋਰੀ ਬਰਦਾਸ਼ਤ ਨਹੀਂ ਕਰਾਂਗੇ। ਮਾਨ ਸਾਹਿਬ, ਐਂ ਤੁਸੀਂ ਬੋਲੇ ਸੀ ਵਿਜੇ ਸਿੰਗਲਾ ਜਿਹੜਾ ਮਾਨਸਾ ਤੋਂ ਮੰਤਰੀ ਸੀਗਾ, ਜਦੋਂ ਉਹਨੂੰ ਫੜ ਕੇ ਅੰਦਰ ਦਿੱਤਾ ਸੀ ਵੀ ਅਸੀਂ ਆਪਣਾ ਮੰਤਰੀ ਫੜ ਕੇ ਅੰਦਰ ਦਿੱਤਾ ਜੀ। ਆਹ ਦੇਖੋ, ਐਂ ਤੁਸੀਂ ਇੱਕ ਬੋਲੇ ਸੀਗੇ ਜਦੋਂ ਅਮਿਤ ਰਤਨ ਜਿਹੜਾ ਬਠਿੰਡੇ ਦਿਹਾਤੀ ਤੋਂ ਐਮਐਲਏ ਆ, ਉਹਨੂੰ ਫੜ ਕੇ ਕਿ ਆਹ ਦੇਖੋ ਅਸੀਂ ਆਪਣਾ ਐਮਐਲਏ ਫੜ ਲਿਆ। ਸੋ ਜਨਾਬ ਸਤੌਜ ਵਾਲਿਓ, ਕਿੱਥੇ ਨੇ ਅੱਜ ਕੱਲ੍ਹ ਉਹ ਵਿਜੇ ਸਿੰਗਲਾ, ਅਮਿਤ ਰਤਨ? ਕਿਸੇ ਜੇਲ੍ਹ 'ਚ ਹੈ, ਦਿਖਦੇ ਆ ਕਿਤੇ? ਉਹਨਾਂ ਦੇ ਕੇਸਾਂ ਦਾ ਕੀ ਬਣਿਆ, ਟ੍ਰਾਇਲ ਦਾ ਕੀ ਬਣਿਆ, ਅੱਗੇ ਕੋਈ ਸੁਣਵਾਈ ਹੋਈ ਨਹੀਂ ਹੋਈ, ਗਵਾਹੀਆਂ ਹੋਈਆਂ ਨਹੀਂ ਹੋਈਆਂ, ਉਹ ਕਿੱਥੇ ਜੇ ਖੜੀ ਹੈ ਕਹਾਣੀ ਆਪਣੀ? ਉਹ ਸੋਡੇ ਨਾਲ ਤਾਂ ਉਹ ਚਾਹ ਪੀਂਦੇ ਫਿਰਦੇ ਆ। ਸੋਡੀਆਂ ਜਿੰਨੀਆਂ ਸਰਕਾਰ ਦੀਆਂ ਮੀਟਿੰਗਾਂ ਹੁੰਦੀਆਂ ਨੇ, ਉਹ ਦੋਨੇ ਤੁਹਾਡਾ ਮੰਤਰੀ ਵਿਜੇ ਸਿੰਗਲਾ ਮਾਨਸੇ ਵਾਲਾ ਤੇ ਅਮਿਤ ਰਤਨ ਬਠਿੰਡੇ ਵਾਲਾ ਵਿੱਚ ਬੈਠੇ ਹੁੰਦੇ ਆ। ਸਾਰਾ ਕੰਮਕਾਰ ਉਧਰੋਂ ਮਾਨਸਾ, ਜਿੱਧਰੋਂ ਬਠਿੰਡੇ ਦਿਹਾਤੀ 'ਚ ਜਿਹੜਾ ਦੇਖ ਰੇਖ ਰਹੇ ਆ, ਉਹ ਤੁਹਾਡਾ ਐਮਐਲਏ ਤੇ ਤੁਹਾਡਾ ਵਿਜੇ ਸਿੰਗਲਾ ਮੰਤਰੀ ਦੇਖ ਰਹੇ ਆ। ਇਹ ਡਰਾਮਾ ਤੁਸੀਂ ਉਦੋਂ ਵੀ ਖੇਡਿਆ ਸੀ, ਕਿਉਂਕਿ ਉਦੋਂ ਜਿਮਨੀ ਚੋਣ ਸੀਗੀ ਸੰਗਰੂਰ ਵਾਲੀ, ਤੁਹਾਡੇ ਲਈ ਵਕਾਰ ਦਾ ਸਵਾਲ ਬਣਿਆ ਹੋਇਆ ਸੀ। ਉਦੋਂ ਡਰਾਮਾ ਖੇਡਿਆ ਵੀ ਦੇਖੋ ਅਸੀਂ ਆਪਣਾ ਮੰਤਰੀ ਫੜ ਕੇ ਅੰਦਰ ਦੇਤਾ ਜੀ। ਹੁਣ ਜਿਮਨੀ ਚੋਣ ਆ ਲੁਧਿਆਣੇ ਵਾਲੀ, ਹੁਣ ਤੁਸੀਂ ਡਰਾਮਾ ਇਹ ਖੇਡ ਲਿਆ ਵੀ ਆਹ ਦੇਖੋ ਅਸੀਂ ਆਪਣਾ ਇੱਕ ਐਮਐਲਏ ਫੜ ਕੇ ਅੰਦਰ ਦੇਤਾ।
ਤੁਸੀਂ ਉਹ ਵਿਜੇ ਸਿੰਗਲੇ ਵਰਗੇ, ਅਮਿਤ ਰਤਨ ਵਰਗੇ ਪਾਰਟੀ ਚੋਂ ਕਿਉਂ ਨਹੀਂ ਹਾਲੇ ਤੱਕ ਕੱਢੇ? ਕਿਉਂ ਉਹ ਤੁਹਾਡੀਆਂ ਪਾਰਟੀ ਦਾ ਹਿੱਸਾ ਨੇ? ਕਿਉਂ ਤੁਹਾਡੀਆਂ ਮੀਟਿੰਗਾਂ 'ਚ ਹਿੱਸਾ ਬਣਦੇ ਨੇ? ਕਿਉਂ ਤੁਹਾਡੇ ਨਾਲ, ਤੁਹਾਡੇ ਕੇਜਰੀਵਾਲ ਦੇ ਨਾਲ, ਤੁਹਾਡੇ ਬਾਕੀ ਜਿੰਨੀ ਪਾਰਟੀ ਦੇ ਨਾਲ ਬੈਠ ਕੇ ਮੀਟਿੰਗਾਂ ਕਰਦੇ ਜਾਂ ਕੰਮਕਾਰ ਤੁਹਾਡਾ ਅੱਜ ਵੀ ਜੇ ਕਿਸੇ ਨੇ ਮਾਨਸਾ ਬਠਿੰਡੇ 'ਚ ਕੰਮ ਕਰਾਉਣਾ ਹੈ ਤਾਂ ਦੋਨੇ ਬੰਦੇ ਕਰਾ ਰਹੇ ਆ। ਇਹ ਡਰਾਮਾ ਕਾਹਦੇ ਲਈ? ਕਿਉਂ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ? ਕਿਉਂ ਲੋਕਾਂ ਦੇ ਅੱਖਾਂ 'ਚ ਘੱਟਾ ਪਾ ਰਹੇ ਹੋ? ਵੱਡੀਆਂ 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 ਗੱਲਾਂ, ਮੈਂ ਚੰਨੀ ਨੂੰ ਫੜ ਕੇ ਅੰਦਰ ਦੇ ਦੂੰਗਾ। ਉਹ ਜਿਹੜਾ ਯਾਦ ਹੋਣਾ ਤੁਹਾਡੇ ਡੀਐਸਪੀ ਵਾਲਾ ਮਸਲਾ, ਉਹ ਭਰਤੀ ਕਰਾਤਾ ਮੁੰਡਾ ਡੀਐਸਪੀ। ਮੈਂ ਜੇਸੀਬੀ ਆਪ ਚਲਾਉਂਗਾ, ਬਾਦਲ ਦਾ ਮੈਂ ਉਹ ਢਾਊਂਗਾ ਜਿਹੜਾ ਕੀ ਬਣਿਆ ਹੋਇਆ, ਪਤਾ ਨਹੀਂ ਕਿਹੜਾ ਬਾਲਾ ਸਰ, ਪਤਾ ਨਹੀਂ ਕਿਹੜਾ ਉਹਨਾਂ ਦਾ ਬਣਿਆ ਹੋਟਲ ਹਾਟਲ, ਪਤਾ ਨਹੀਂ ਕੀ ਬਣਿਆ, ਉਹਨੂੰ ਮੈਂ ਆਪ ਢਾਊਂਗਾ ਜੀ। ਉੱਥੇ ਅਸੀਂ ਸਕੂਲ ਬਣਾਵਾਂਗੇ ਜੀ, ਸਵੀਮਿੰਗ ਪੂਲ ਜਿਹੜੇ ਬਣੇ ਹੋਏ ਉਹ ਜਵਾਕਾਂ ਲਈ ਕੰਮ ਆਇਆ ਕਰਨਗੇ ਜੀ। ਕਿਹੜੇ ਡਰਾਮਿਆਂ 'ਚ ਕਿਉਂ ਲੋਕਾਂ ਨੂੰ ਗੁੰਮਰਾਹ ਕਰੀ ਜਾਂਦਾ? ਫਿਰ ਡਰਾਮਾ ਵਿੱਢ ਲਿਆ, ਅਸੀਂ ਬੂੰਦ ਪਾਣੀ ਨਹੀਂ ਦੇਣੀ ਜੀ। ਅਗਲਿਆਂ ਨੇ ਉਹ ਚੱਕ ਚੱਕ ਕੇ ਪੰਜਾਬ ਪੁਲਿਸ ਨੂੰ ਮਾਰਿਆ ਬਾਹਰ, CISF ਦੀ ਉੱਥੇ ਸਾਰੇ ਨਿਗਰਾਨੀ ਚ ਕਰਤਾ ਤੇਰਾ BBMB ਦੇ ਵਿੱਚ ਨੰਗਲ ਡੈਮ ਆ ਜਿਹੜਾ। ਕੀ ਪੰਜਾਬ ਨੂੰ ਤੂੰ ਹਰਿਆਣਾ ਨੂੰ ਜਾਂਦਾ ਪਾਣੀ ਰੋਕ ਲਿਆ? ਮੈਂ ਉਦਾਂ ਹੀ ਬੋਲਿਆ ਸੀ ਵੀ ਇਹ ਡਰਾਮਾ 21 ਮਈ ਤੱਕ ਹੋਣਾ ਹੈ। 21 ਮਈ ਨੂੰ ਜਿਹੜਾ ਪਾਣੀ ਦੀ ਵੰਡ ਦਾ ਨਵਾਂ ਸਾਲ ਸ਼ੁਰੂ ਹੋ ਜਾਣਾ, ਉਹ ਜਿੰਨਾ ਕੋਟਾ ਹਰਿਆਣੇ ਨੂੰ ਰਾਜਸਥਾਨ ਨੂੰ ਜਾਣਾ ਉਹ ਜਾਣ ਲੱਗ ਜਾਣਾ, ਉਹ ਜਾਣ ਲੱਗ ਗਿਆ, ਉਹ ਰੋਕ ਲਿਆ। ਜੇ ਹਿੰਮਤ ਹੈ, ਜੇ ਲੱਤਾਂ 'ਚ ਜਾਨ ਹੈਗੀ, ਪੰਜਾਬ ਪੁਨਰਗਠਨ ਐਕਟ ਦੀ ਜਿਹੜੀ ਧਾਰਾ 78, 79, 80 ਹੈ ਉਹਨੂੰ ਰੱਦ ਕਰੋ, ਉਹ 'ਤੇ ਲੜੋ ਆ ਕੇ, ਉਹ 'ਤੇ ਗੱਲ ਕਰੋ ਆ ਕੇ। ਫੋਕੇ ਡਰਾਮੇ ਕਰਕੇ ਉੱਥੇ ਜਿੰਦਾ ਲਾ ਲਿਆ ਜੀ, ਉਹ ਜਿੰਦਾ ਲਾ ਕੇ ਨਵਾਂ ਬੰਨ੍ਹ ਕੱਢ ਲਿਆ। ਅਗਲਿਆਂ ਨੇ ਲਿਆ ਕੇ ਪੰਜਾਬ ਪੁਲਿਸ ਦਾ ਜਿਹੜਾ ਕੰਟਰੋਲ ਸੀ ਉਹਨੂੰ ਪਾਸੇ ਕਰਤਾ ਤੇ ਸੈਂਟਰ ਨੇ ਇੱਕ ਆਪਣੀ ਜਿਹੜੀ ਏਜੰਸੀ ਹੈ CISF ਉਹ ਲਿਆ ਕੇ ਬਿਠਾਤੀ ਉੱਥੇ, ਉਹ ਨਵਾਂ ਹੋਰ ਬੰਨ੍ਹ ਕੱਢਤਾ ਤੁਸੀਂ। ਹੁਣ ਇਹਦੇ ਬਾਰੇ ਕੀ ਬੋਲੋਗੇ? ਸੋ ਡਰਾਮਿਆਂ ਨਾਲ ਨਹੀਂ ਗੱਲ ਬਣਦੀ। 24,000 ਏਕੜ ਜ਼ਮੀਨ ਅਕਵਾਇਰ ਕਰਨ ਲੱਗਿਆ ਗਲਾਡਾ ਦੀ, 1200 ਗਜ। ਜਿਹੜੇ ਬੰਦੇ ਨੂੰ ਤੁਸੀਂ ਜ਼ਮੀਨ ਅਕਵਾਇਰ ਕਰੋਗੇ ਸਿਰਫ ਤੇ ਸਿਰਫ 1200 ਗਜ ਜਗ੍ਹਾ ਉਹਨੂੰ ਦੇਣੀ ਹੈ, ਕੋਈ ਪੈਸਾ ਨਹੀਂ ਦੇਣਾ ਤੁਸੀਂ। ਉਹ ਪਤਾ ਲੱਗਾ ਵੀ ਬਾਕੀ ਸਾਰੇ ਕੁਝ ਪੈਸੇ ਹੁਣ ਅਸੀਂ ਖਾ ਖੂ ਲਏ, ਹੜੱਪ ਲਏ ਤੇ ਅਸੀਂ ਆਹ 24,000 ਏਕੜ ਲੁਧਿਆਣਾ ਦੇ ਮੋਗੇ ਦੀ ਜ਼ਮੀਨ ਅਕਵਾਇਰ ਕਰਕੇ ਆਪ ਹੀ ਅਸੀਂ ਖਰੀਦ ਲਾਂਗੇ। ਸਾਡੇ MLA ਜਾਂ ਸਾਡੇ ਮੰਤਰੀ ਟੇਢੇ ਵਿੰਗੇ ਢੰਗ ਨਾਲ ਬੰਦੇ ਪਾ ਖਰੀਦ ਕੇ ਮੁੜ ਕੇ ਮਹਿੰਗੇ ਭਾਅ ਦੇ ਵੇਚ ਕੇ ਤੇ ਇਹਨਾਂ ਦੇ ਵਿੱਚੋਂ ਪੈਸਾ ਅਸੀਂ ਕਮਾਵਾਂਗੇ। ਤੁਹਾਨੂੰ ਪਤਾ ਵੀ ਹੁਣ ਪੈਸਾ ਜਿਹੜਾ ਸਿਰਫ ਜ਼ਮੀਨ 'ਚ ਪਚੂਗਾ, ਉਹ ਲੋਕਾਂ ਦੀ ਸਿੱਧੇ ਰੂਪ ਲੁੱਟ ਕਰਾ ਰਹੇ ਹੋ। ਫਿਰ ਤੁਸੀਂ ਬੋਲ ਰਹੇ ਹੋ ਵੱਡੇ ਵੱਡੇ ਟਰੈਕਟਰ ਲੈ ਲਏ ਜੀ। ਮੈਂ ਮੰਨਦਾ ਕਿ ਪੰਜਾਬ ਦੇ ਲੋਕਾਂ ਨੇ ਫੁਕਰਪਣੇ 'ਚ 2.5 ਕਿੱਲੇ ਹੁੰਦੇ ਟਰੈਕਟਰ ਜੌਂਡੀਅਰ, ਸਵਰਾਜ, ਵੱਡੇ ਵੱਡੇ ਅਰਜਨ ਕਢਾ ਲਏ, ਲੱਖ ਲੱਖ ਰੁਪਏ ਉੱਤੇ ਡੈਕ ਲਵਾ ਲਏ। ਮੈਂ ਸਹਿਮਤ ਹਾਂ ਤੇਰੀ ਗੱਲ ਨਾਲ ਮਾਨ ਸਾਹਿਬ, ਤੁਹਾਡੀ ਗੱਲ ਨਾਲ ਸਹਿਮਤ ਹਾਂ ਮੈਂ, ਇਹ ਗੱਲ ਤੁਸੀਂ ਜਾਇਜ਼ ਬੋਲੀ ਹੈ। ਪਰ ਮੈਂ ਤੁਹਾਡੇ ਕੋਲ ਸਵਾਲ ਪੁੱਛਣਾ ਚਾਹੁੰਦਾ ਕਿ ਤੁਸੀਂ ਆਪਣੀਆਂ ਫੋਟੋਆਂ ਲਵਾਉਣ ਲਈ, ਪੰਜਾਬ ਦੇ ਵਿੱਚ ਬੋਰਡ ਲਵਾਉਣ ਲਈ, ਮਸ਼ਹੂਰੀਆਂ ਕਰਨ ਲਈ, ਆਪਦੀਆਂ ਐਡਾਂ ਦੇ ਲਈ 800 ਕਰੋੜ ਰੁਪਈਆ ਬਜਟ ਦੇ ਵਿੱਚ ਰੱਖ ਲਿਆ, ਖਜ਼ਾਨੇ ਚੋਂ ਵਰਤਦੇ ਹੋ ਲੋਕਾਂ ਦਾ ਪੈਸਾ, ਉਹ ਕਾਹਦੇ ਲਈ? ਤੁਸੀਂ ਪੰਜਾਬ ਦੇ ਲੋਕਾਂ ਦਾ ਪੈਸਾ ਕੇਜਰੀਵਾਲ ਤੇ ਉਡਾ ਰਹੇ ਹੋ, ਸਿਸੋਦੀਆ ਤੇ ਉਡਾ ਰਹੇ ਹੋ, ਵੈਭਵ ਕੁਮਾਰ, ਨਾਇਰ ਵਰਗੇ, ਸਕਸੈਨੇ ਵਰਗੇ ਕਿੰਨੇ ਬੰਦੇ ਜਿਹੜੇ ਤੁਹਾਡੇ ਮੁੱਖ ਮੰਤਰੀ ਦੀ ਕੋਠੀ 'ਚ ਲਿਆ ਕੇ ਬਿਠਾਏ ਹੋਏ ਆ, ਸਰਕਾਰੀ ਖਰਚੇ ਤੇ ਕੋਠੀਆਂ ਦਿੱਤੀਆਂ ਹੋਈਆਂ ਉਹਨਾਂ ਨੂੰ ਵੱਖ-ਵੱਖ ਚੰਡੀਗੜ੍ਹ ਥਾਵਾਂ ਤੇ, ਸਾਰਾ ਖਰਚਾ ਰਹਿਣ ਦਾ, ਖਾਣ ਪੀਣ ਦਾ, ਤੇਲ ਦਾ ਸਾਰਾ ਪੰਜਾਬ ਦੇ ਖਜ਼ਾਨੇ 'ਚ ਜਾ ਰਿਹਾ। ਤੇਲ ਜਿਹੜਾ ਜਹਾਜ਼ 'ਚ ਫੂਕਿਆ ਜਾ ਰਿਹਾ, ਹੈਲੀਕਾਪਟਰ ਜਿਹੜਾ ਕੇਜਰੀਵਾਲ ਨੂੰ ਲੈ ਕੇ ਉੱਡਦਾ ਦਿੱਲੀ ਤੋਂ ਪੰਜਾਬ, ਪੰਜਾਬ ਤੋਂ ਦਿੱਲੀ, ਉਹਦਾ ਖਰਚਾ ਸਾਰਾ ਖਜ਼ਾਨੇ ਤੇ ਬੋਝ ਪਾਇਆ ਜਾ ਰਿਹਾ। ਇਹਦਾ ਜਵਾਬ ਦਿਓਗੇ? ਤੁਸੀਂ ਪੰਜਾਬ ਦਾ ਪੈਸਾ ਬਰਬਾਦ ਕਰ ਰਹੇ ਹੋ, ਗੁੰਮਰਾਹ ਕਰ ਰਹੇ ਹੋ ਲੋਕਾਂ ਨੂੰ। ਇੱਕ ਪਾਸੇ ਹੋਰ ਗੁੰਮਰਾਹ ਕਰ ਰਹੇ ਹੋ ਕਿ ਪੰਜਾਬ ਦਾ ਖਜ਼ਾਨਾ ਭਰਿਆ ਹੋਇਆ ਹੈ। ਕਿੱਥੇ ਭਰਿਆ ਹੋਇਆ? ਜਿਹੜੀਆਂ ਤਨਖਾਹਾਂ ਅੱਗੇ 5 ਜਾਂ 7 ਤਰੀਕ ਤੱਕ ਆ ਜਾਂਦੀਆਂ ਸੀਗੀਆਂ ਮੁਲਾਜ਼ਮਾਂ ਦੀਆਂ, 25 25, 28 28 ਤਰੀਕ ਤੱਕ ਤਨਖਾਹਾਂ ਆਉਂਦੀਆਂ ਨੇ। ਕਈ ਤਾਂ ਇੱਕ ਮਹੀਨਾ ਆਉਂਦੀਆਂ ਨੇ, ਅਗਲੇ ਮਹੀਨੇ ਚ ਆਉਂਦੀਆਂ ਨੇ। ਫਿਰ ਤੁਸੀਂ ਲੋਕਾਂ ਨੂੰ ਕਿਹਾ ਆਓ ਆਪਾਂ ਰੰਗਲਾ ਪੰਜਾਬ ਬਣਾਈਏ, ਤੁਸੀਂ ਪੈਸੇ ਆਪਣੇ ਦਿਓ, ਯੋਗਦਾਨ ਪਾਓ ਪੈਸਿਆਂ ਨਾਲ ਪੰਜਾਬ ਦਾ ਆਪਾਂ ਤਰੱਕੀ ਕਰਕੇ। ਫਿਰ ਜੇ ਤੇਰੇ ਕੋਲ ਇੰਨਾ ਖਜ਼ਾਨਾ ਭਰਿਆ ਹੋਇਆ ਹੈ ਤੇ ਫਿਰ ਲੋਕਾਂ ਤੋਂ ਪੈਸੇ ਕਿਉਂ ਮੰਗ ਰਹੇ ਹੋ? ਸੋ ਇਹ ਗੁੰਮਰਾਹ ਕਰਨਾ ਛੱਡ ਦਿਓ ਯਾਰ। ਕਿਉਂ ਲੋਕਾਂ ਦੇ ਅੱਖਾਂ 'ਚ ਘੱਟਾ ਪਾ ਰਹੇ ਹੋ? ਕਿਉਂ ਬੁੱਧੂ ਬਣਾਇਆ ਜਾ ਰਿਹਾ ਪੰਜਾਬ ਦੇ ਲੋਕਾਂ ਨੂੰ? ਆ ਪਾਣੀਆਂ ਵਾਲੇ ਮਸਲੇ ਤੇ ਕਰਤਾ ਬੁੱਢਾ ਦਰਿਆ ਸਾਫ਼, ਕਿੱਥੇ ਹੁਣ ਤੁਹਾਡਾ ਸੀਚੇਵਾਲ ਮਾਡਲ ਬਈ? ਤੁਸੀਂ ਤਾਂ ਉਲਟਾ ਲਿਆ ਕੇ ਕੇਂਦਰ ਦਾ ਕਾਨੂੰਨ ਲਾਗੂ ਕਰਤਾ ਪੰਜਾਬ 'ਚ ਵੀ ਕੋਈ ਸਜ਼ਾ ਨਹੀਂ, ਸਿਰਫ ਜੁਰਮਾਨਾ ਜਿਹੜਾ ਪਾਣੀ 'ਚ ਕੋਈ ਜ਼ਹਿਰ ਪਾਊ, ਕੈਮੀਕਲ ਪਾਊ। ਤੁਸੀਂ ਤਾਂ ਉਹ ਲਾਗੂ ਕਰਤਾ ਲਿਆ ਕੇ ਪੰਜਾਬ 'ਚ। ਸੋ ਮਾਨ ਸਾਹਿਬ, ਚੰਗੀਆਂ ਗੱਲਾਂ ਨਹੀਂ ਆ, ਇਹ ਡਰਾਮੇਬਾਜ਼ੀ ਬੰਦ ਕਰੋ। ਇਹ ਲੋਕ ਹੁਣ ਮਖੌਟਾ ਜਿਹੜਾ ਤੁਸੀਂ ਚਾੜਿਆ ਸੀ ਨਾ ਇੱਕ ਡਰਾਮੇਬਾਜ਼ੀ ਇਨਕਲਾਬ ਦਾ, ਬੜੇ ਇਮਾਨਦਾਰ ਹੋਣ ਦਾ ਬੜਾ ਢੋਂਗ ਰਚਿਆ ਸੀਗਾ ਵੀ ਮੈਂ ਬਹੁਤ ਦਰਦ ਆ ਮੇਰੇ ਅੰਦਰ ਪੰਜਾਬ ਤੋਂ, ਲਹਿ ਗਿਆ ਚਿਹਰੇ ਤੋਂ, ਨਕਾਬ ਲਹਿ ਗਿਆ, ਨੰਗਾ ਹੋ ਗਿਆ ਚਿਹਰਾ, ਪਤਾ ਲੱਗ ਗਿਆ ਲੋਕਾਂ ਨੂੰ ਵੀ ਸਿਰਫ ਗੱਲਾਂ ਨੇ, ਡਰਾਮੇ ਨੇ, ਕਹਾਣੀਆਂ ਨੇ। 4 ਦਿਨ ਸੋਸ਼ਲ ਮੀਡੀਆ ਤੇ ਵਾਹ ਵਾਹ, ਸਿੱਖਿਆ ਕ੍ਰਾਂਤੀ ਕਿੱਥੇ ਗਈ ਤੁਹਾਡੀ, ਫੂਕ ਨਿਕਲ ਗਈ। ਯੁੱਧ ਨਸ਼ਿਆਂ ਵਿਰੁੱਧ ਕਿੱਥੇ ਤੁਹਾਡਾ, ਕਿੱਥੇ ਖੜਦਾ? ਅੱਜ ਵੀ ਸ਼ਰੇਆਮ ਹਰ ਪਿੰਡ ਦੇ, ਜਿਹੜੇ ਪਿੰਡ 'ਚ ਗੱਲ ਕਰੋਗੇ ਉੱਥੇ ਮੈਂ ਤੁਹਾਨੂੰ ਚਿੱਟਾ ਦਬਾ ਦਿੰਦਾ। ਲੈ ਗੱਲ ਕਰੋ, 12.75 ਪਿੰਡ ਹੈ, ਮੈਂ ਸ਼ਰਤ ਕਰਦਾ ਵੀ ਕੀ ਕਹਿਣਾ ਕੋਈ 2-4% ਪਿੰਡ ਬਚੇ ਹੋਣਗੇ, ਨਹੀਂ ਹਰ ਪਿੰਡ 'ਚ ਚਿੱਟਾ ਤੁਹਾਨੂੰ ਮਿਲ ਜਾਣਾ।
ਅਸੀਂ 3000 ਬੰਦਾ ਰੱਖਣਾ ਜੀ। ਮੰਨਦੇ ਆ ਪਿਛਲੀਆਂ ਸਰਕਾਰਾਂ ਦੀਆਂ, ਬਾਦਲਾਂ ਦੀਆਂ, ਕਾਂਗਰਸੀਆਂ ਦੀਆਂ ਬਹੁਤ ਵੱਡੀਆਂ ਗਲਤੀਆਂ ਨਹੀਂ, ਗਦਾਰੀਆਂ ਨੇ ਪੰਜਾਬ ਨਾਲ। ਤੁਸੀਂ 3 ਸਾਲ ਤੁਹਾਡੇ ਹੋ ਗਏ, 3 ਸਾਲ 'ਚ ਕਿੰਨੀਆਂ ਪੋਸਟਾਂ ਭਰੀਆਂ ਤੁਸੀਂ BBMB ਦੇ ਵਿੱਚ, ਪਾਵਰ ਡਿਪਾਰਟਮੈਂਟ ਦੇ ਵਿੱਚ, ਇਰੀਗੇਸ਼ਨ ਡਿਪਾਰਟਮੈਂਟ ਵਿੱਚ ਕਿੰਨੀਆਂ ਤੁਸੀਂ ਪੋਸਟਾਂ ਭਰੀਆਂ, ਕਿੰਨੇ ਬੰਦੇ ਰੱਖਿਆ, ਕੋਈ ਅੰਕੜਾ ਦਿਓਗੇ? ਹੁਣ ਅਸੀਂ ਬੰਦੇ ਭਰਾਂਗੇ, ਉਥੇ ਭਰਨੇ ਵੀ ਕਿਹੜੇ ਆ? ਹਿਮਾਚਲ ਦੇ, ਉਹ ਰਾਜਸਥਾਨ ਦੇ, ਬਿਹਾਰ ਦੇ, ਯੂਪੀ ਦੇ ਬੰਦੇ ਲਿਆ ਕੇ ਭਰਨੇ ਆ। ਪੰਜਾਬੀਆਂ ਨੂੰ ਨੌਕਰੀਆਂ ਆਪਾਂ ਦੇਣੀਆਂ ਨਹੀਂ। ਉਹਦਾ ਤੁਸੀਂ ਨਾਸ ਮਾਰ ਰੱਖਿਆ ਪੰਜਾਬ ਪੁਲਿਸ ਦੇ ਪੇਪਰਾਂ 'ਚ 10 ਨੰਬਰ ਦੀ ਪੰਜਾਬੀ ਰੱਖੀ ਹੈ। ਸੋ ਇਸ ਕਰਕੇ ਇਹ ਡਰਾਮੇਬਾਜ਼ੀਆਂ ਬੰਦ ਕਰੋ, ਲੋਕਾਂ ਨੂੰ ਸੱਚਾਈ ਦੱਸੋ ਵੀ ਭਾਈ ਪੰਜਾਬ ਦੇ ਹਾਲਾਤ ਅਸਲ ਦੇ ਵਿੱਚ ਆਹ ਬਣੇ ਹੋਏ ਆ। ਇਹ ਡਰਾਮੇਬਾਜ਼ੀਆਂ ਨਾ ਕਰੋ, ਗੁੰਮਰਾਹ ਨਾ ਕਰੋ ਪੰਜਾਬ ਨੂੰ, ਨਾ ਪੰਜਾਬ ਨੂੰ ਬਰਬਾਦ ਕਰੋ। 24,000 ਏਕੜ ਪੈਲੀ ਬਹੁਤ ਹੁੰਦੀ ਜਿਹੜੀ ਐਕਵਾਇਰ ਕਰਨ ਜਾ ਰਹੇ ਹੋ ਗਲਾਡਾ ਰਾਹੀਂ। ਥੋੜਾ ਅੱਜ ਵਿੱਤ ਮੰਤਰੀ ਬੋਲ ਰਿਹਾ, ਲੋਕ ਖੁਸ਼ਹਾਲ ਹੋ ਜਾਣਗੇ। ਜੋ ਲੋਕਾਂ ਕੋਲ ਜ਼ਮੀਨ ਹੀ ਖੋਹੀ ਗਈ, ਜੇ ਜ਼ਮੀਨ ਹੈ, ਜੇ ਕਿਸਾਨੀ ਹੈ, ਜੇ ਕਿਸਾਨ ਕੋਲੇ ਪੈਸਾ ਆਉਂਦਾ ਤਾਂ ਚਾਰ ਚੁਫੇਰੇ ਸਰਕਲ ਘੁੰਮਦਾ, ਤਾਂ ਹੀ ਕੋਈ ਦੁਕਾਨਦਾਰ ਖੁਸ਼ ਹੈ, ਤਾਂ ਹੀ ਕੋਈ ਰੇਹੜੀ ਵਾਲਾ, ਕੋਈ ਮਜ਼ਦੂਰ, ਸਾਰਾ ਸਰਕਲ ਫੇਰ ਚੱਲਦਾ। ਜੇ ਵਾਹੀਯੋਗ ਜ਼ਮੀਨ ਖਤਮ ਕਰਤੀ, 50,000 ਏਕੜ ਸੜਕਾਂ ਨੇ ਰੋਕਤਾ, ਰੇਲ ਦੀਆਂ ਲੀਹਾਂ 'ਚ ਰੁਕੀ ਜਾਂਦਾ, ਕਲੋਨੀਆਂ ਕੱਟੀਆਂ ਜਾ ਰਹੀਆਂ ਨੇ, ਜ਼ਮੀਨਾਂ ਰੁਕ ਰਹੀਆਂ ਨੇ। ਆਹ ਨਵਾਂ ਬਾਅਦ ਤੁਸੀਂ ਗੜਤਾ 24,000 ਏਕੜ ਹੋਰ ਐਕਵਾਇਰ ਕਰਨੀ ਹੈ ਗਲਾਡਾ ਰਾਹੀਂ ਅਸੀਂ। 1200 ਗਜ ਕਹਿੰਦੇ ਦੇਵਾਂਗੇ ਜੀ। ਹੁਣ 1200 ਗਜ ਤੁਸੀਂ ਜਗ੍ਹਾ ਦੇਤੀ, ਉਹ 'ਚ ਕੀ ਕਰੂ ਬੰਦਾ? ਘਰ ਪਾਊਗਾ, ਦੁਕਾਨ ਪਾਊਗਾ, ਕੀ ਕਰੂ ਬੰਦਾ? ਸੋ ਇਸ ਕਰਕੇ ਇਹ ਜਿਹੜਾ ਤੁਸੀਂ ਸੈਂਟਰ ਦੇ ਇਸ਼ਾਰਿਆਂ ਤੇ ਖੇਡ ਰਹੇ ਹੋ, ਉਹਨਾਂ ਦਾ ਹੱਥ ਠੋਕਾ ਬਣ ਕੇ ਕੰਮ ਕਰ ਰਹੇ ਹੋ, ਪੰਜਾਬ ਦੇ ਖਿਲਾਫ ਜਾ ਰਹੇ ਹੋ, ਇਹ ਲੋਕ ਤੁਹਾਨੂੰ ਨਹੀਂ ਮਾਫ ਕਰਨਗੇ। ਯਾਦ ਰੱਖਿਓ ਮੇਰੀ ਗੱਲ, ਇਹ ਬਹੁਤ ਨੁਕਸਾਨਦੇਹ ਗੱਲਾਂ ਨੇ। ਆ ਛੱਡੋ ਡਰਾਮਾ ਕਰਨਾ, ਅਸੀਂ ਫਲਾਨਾ ਆਪਦਾ ਮੰਤਰੀ ਫੜ ਲਿਆ। ਕਿੱਥੇ? ਮੈਂ ਫਿਰ ਪੁੱਛਦਾ, ਵਿਜੇ ਸਿੰਗਲਾ ਕਿਉਂ ਤੁਹਾਡੇ ਨਾਲ ਬੈਠ ਕੇ ਚਾਹ ਪੀਂਦਾ, ਕਿਉਂ ਮੀਟਿੰਗਾਂ ਕਰਦਾ? ਉਹ ਤਾਂ ਬਹੁਤ ਬੜਾ ਕਰਪਟ ਸੀ, ਤੁਸੀਂ ਆਪ ਬੋਲਿਆ ਹੋਇਆ ਵੀ ਚੋਰ ਹੈ, ਆਪਦੇ ਮੂੰਹੋਂ ਬੋਲਿਆ ਹੋਇਆ ਤੁਸੀਂ ਮੁੱਖ ਮੰਤਰੀ ਸੀਟ ਤੇ ਬੈਠ ਕੇ ਕਿ ਚੋਰ ਹੈ ਵਿਜੇ ਸਿੰਗਲਾ, ਕਰਪਟ ਹੈ, ਅਸੀਂ ਚੱਕ ਕੇ ਅੰਦਰ ਦੇਤਾ, ਤੇ ਅੱਜ ਨਾਲ ਬਿਠਾ ਕੇ ਚਾਹ ਪਿਆਉਂਦੇ ਹੋ। ਆ ਇਹੀ ਕੁਛ ਤੁਸੀਂ ਅਮਿਤ ਰਤਨ ਨਾਲ ਕੀਤਾ। ਇਹੀ ਆਹੀ ਰਮਨ ਜਿਹੜਾ ਤੁਹਾਡਾ ਅੱਜ ਫੜਿਆ ਇੱਥੋਂ ਵਾਲਾ, ਜਲੰਧਰੋਂ ਫੜਿਆ, ਇਹਨੂੰ ਤੁਸੀਂ ਹੌਲੀ ਹੌਲੀ ਬੱਲ ਆਈ ਗਈ ਕਰ ਦੇਣੀ ਹੈ। ਲੋਕਾਂ ਦੇ ਅੱਖਾਂ 'ਚ ਘੱਟਾ ਪਾਉਣਾ ਵੀ ਹਾਂ ਅਸੀਂ ਤਾਂ ਆਹ ਕਰਤਾ ਜੀ, ਅਸੀਂ ਤਾਂ ਆਹ ਕਰਤਾ, ਦੇਖੋ ਇਹ ਇੰਨੇ ਇਮਾਨਦਾਰ ਹੈ, ਅਸੀਂ ਤਾਂ ਆਪਦੇ MLA ਤੱਕ ਨਹੀਂ ਬਖਸ਼ੇ। ਤੇਰੇ ਸਾਰੇ MLA ਕੀ ਕਹਿਣਾ, ਇੱਕ ਅੱਧੇ ਨੂੰ ਛੱਡ ਦੇ, ਤੇਰੇ ਸਾਰੇ MLA ਪੂਰੇ ਜੋਰਾਂ ਸ਼ੋਰਾਂ ਨਾਲ ਪੰਜਾਬ ਦੇ ਵਿੱਚੋਂ ਪੈਸਾ ਲੁੱਟਣ ਤੇ ਲੱਗੇ ਹੋਏ ਆ। ਉਹ ਤੇਰੀ ਬੀਬੀ ਬਲਜਿੰਦਰ ਕੌਰ ਤਲਵੰਡੀ ਸਾਬੋ ਤੋਂ ਰਿਫਾਈਨਰੀ 'ਚ ਸਰੇਆਮ ਚੱਲਦਾ ਕੰਮ, ਦੱਬੀ ਤੁਰੀ ਆਉਂਦੀ ਹੈ, ਕਰ ਕਾਰਵਾਈ। ਆਹ ਤੇਰਾ ਮੌੜਾਂ ਵਾਲਾ, ਖਾਨੇ ਵਾਲਾ ਮੌੜ ਤੋਂ MLA ਆ, ਆ ਕੇ ਪੁੱਛ ਲਈ ਕਿਸ ਤਰ੍ਹਾਂ ਦੇ ਹਾਲਾਤ ਆ ਉਹਦੇ। ਆਹ ਤੇਰਾ ਫੂਲ ਤੋਂ MLA ਆ, ਦੋ ਇਹਦੇ ਰੱਖੇ ਹੋਏ ਆ PA, ਇਹਦੇ ਪੈਸਾ ਇਕੱਠਾ ਕਰਨ ਤੇ।
ਆ ਤੇਰਾ ਭੁੱਚੋ ਮੰਡੀ ਵਾਲਾ ਮਾਸਟਰ ਜਗਸੀਰ ਕਿੱਥੋਂ ਕਿੱਥੋਂ ਪੈਸਾ ਇਕੱਠਾ ਕਰਦਾ, ਮਾੜਾ ਮੋਟਾ ਝਾਤ ਮਾਰ। ਤੇਰਾ ਇੱਕ ਵੀ ਬੰਦਾ ਮੈਨੂੰ ਨੀਵੇਂ ਥਾਂ ਬਿਠਾ ਦਿਓ, ਮੈਨੂੰ ਜਿਹੜੀ ਮਰਜ਼ੀ ਸਜ਼ਾ ਦੇ ਦਿਓ, ਮੈਂ ਮਨਜ਼ੂਰ ਹੋਊ ਮੈਨੂੰ। ਤੂੰ ਇਮਾਨਦਾਰੀ ਦੀ ਗੱਲ ਕਰਦੇ ਹੋ, ਇੱਕ ਪਾਸੋਂ ਲੱਗ ਜਾਓ, ਤੇਰਾ ਇੱਕ ਵੀ ਬੰਦਾ ਇਮਾਨਦਾਰ ਕੱਢ ਦੇ, ਮੇਰਾ ਇੱਕ ਵੀ ਬੰਦਾ ਆਹ ਚਾਹ ਦੀ ਘੁੱਟ ਨਹੀਂ ਕਿਸੇ ਤੋਂ ਪੀਂਦਾ। ਵੱਡੇ ਪੱਧਰ ਤੇ ਤੇਰੇ ਇੱਧਰਲੇ ਮੋਗੇ ਵਾਲੇ ਪਾਸੇ ਰੇਤੇ ਦੀਆਂ ਖੱਡਾਂ ਸ਼ਰੇਆਮ ਤੇਰੇ ਐਮਐਲਏ ਦੀਆਂ ਚੱਲਦੀਆਂ ਨੇ। 2 ਨੰਬਰ ਦੀ ਮਾਈਨਿੰਗ ਜਿਹੜੀ ਤੂੰ ਕਹਿੰਦਾ ਮੈਂ ਐਂ ਕਰ ਦੂੰਗਾ, ਉਹ ਕਰ ਦਾਂਗੇ ਅਸੀਂ। ਸ਼ਰੇਆਮ ਕੰਮ ਚਲਾਇਆ ਹੋਇਆ ਉਹਨਾਂ ਦਾ, ਰੇਤੇ ਦੇ ਕਰ ਰਹੇ ਆ। ਆਹ ਰੋਪੜ ਜਾ ਕੇ ਆਏ ਪਿੱਛੇ ਜਿਹੇ ਅਸੀਂ, ਸ਼ਰੇਆਮ ਤੇਰੇ ਐਮਐਲਏ ਉੱਥੇ ਰੋਪੜ ਦੇ ਵਿੱਚ ਨਜਾਇਜ਼ ਮਾਈਨਿੰਗ ਕਰਾ ਰਹੇ ਆ, ਤੇਰੇ ਮੰਤਰੀ ਕਰਾ ਰਹੇ ਆ। ਸੋ ਇਹ ਡਰਾਮੇ ਕਰਨੇ ਛੱਡ ਦਿਓ। ਪੰਜਾਬ ਦੇ ਲੋਕੋ, ਤੁਹਾਨੂੰ ਵੀ ਅਪੀਲ ਕਰਦਾ ਕਿ ਸੱਚਾਈ ਨੂੰ ਸਮਝੋ। ਇਸ ਇਨਸਾਨ ਦੇ ਕੋਲੇ ਕੱਲੀਆਂ ਗੱਲਾਂ ਨੇ, ਕੱਲੀਆਂ ਗੱਲਾਂ, ਗੱਲਾਂ ਦਾ ਜਾਲ ਪਾ ਕੇ, ਗੱਲਾਂ ਦਾ ਜਾਲ ਬੁਣ ਕੇ, ਲੋਕਾਂ ਨੂੰ ਗੁੰਮਰਾਹ ਕਰਕੇ ਲੋਕਾਂ ਦੇ ਦਿਮਾਗ ਨਾਲ ਖੇਡ ਰਿਹਾ ਇਹ ਇਨਸਾਨ। ਸਿਰਫ ਇਹਨੂੰ ਪਤਾ ਕਿ ਐਂ ਲੋਕ ਗੁੰਮਰਾਹ ਹੋ ਜਾਂਦੇ ਆ। ਹੋ ਵੀ ਜਾਂਦੇ ਆ ਆਪਾਂ, ਤਾੜੀਆਂ ਮਾਰਦੇ ਆ ਲੋਕ, ਬੱਲੇ ਮਾਨ ਸਾਹਿਬ ਨੇ ਫੱਟੇ ਚੱਕ ਤੇ, ਮਾਨ ਸਾਹਿਬ ਨੇ ਉਹ ਕਰਤਾ, ਕੀ ਕਰਤਾ ਦੱਸ ਤਾਂ ਦਿਓ। ਰੋਕ ਲਿਆ ਪਾਣੀ ਹਰਿਆਣੇ ਨੂੰ ਜਾਂਦਾ, ਹੁਣ ਡਰਾਮਾ ਕਿੱਥੇ ਹੋ ਗਿਆ ਉਹ? ਹੁਣ ਲਾਓ ਸੀਆਈਐਸਐਫ ਦੇ ਖਿਲਾਫ ਧਰਨਾ ਜਾ ਕੇ ਬੈਠੋ ਨਾ ਉੱਥੇ, ਲਾਓ ਜਾਂਦਾ। ਹੁਣ ਕਿਉਂ ਨਹੀਂ ਜਾਂਦੇ? ਪਾਣੀ ਤਾਂ ਦੇਤਾ ਹਰਿਆਣੇ ਨੂੰ ਵੀ, ਰਾਜਸਥਾਨ ਨੂੰ ਵੀ, ਜੰਮੂ ਨੂੰ ਵੀ, ਪਾਣੀ ਤਾਂ ਗਿਆ। ਰੋਕੋ ਤੇ ਲਾਓ ਬੰਨ੍ਹ। ਨਹੀਂ, ਉਹਨੇ ਦਿਨ ਡਰਾਮਾ ਆਪਣੇ ਆਪ ਨੂੰ ਪਾਣੀਆਂ ਦਾ ਰਖਵਾਲਾ ਕਹਾਉਣਾ ਸੀ, ਮੈਂ ਪਾਣੀਆਂ ਦਾ ਰਾਖਾ। ਉਹ ਰੀਲਾਂ ਰੂਲਾਂ ਬਣਾ ਕੇ ਚਲਾ ਲਈਆਂ, ਉਹ ਡੈਮ ਬੰਦ ਕਰ ਦੇ ਦੀਆਂ, ਹੋਰ ਸਾਰਾ ਸਿਸਟਮ ਚਲਾ ਲਿਆ। ਬਸ ਹੁਣ ਆਪਾਂ ਆਪਣਾ ਕੰਮ ਹੋ ਗਿਆ, ਰੀਲਾਂ ਰੂਲਾਂ 'ਚ ਆ ਗਏ ਆਪਾਂ, ਲੋਕਾਂ ਨੂੰ ਕਹਿਤਾ ਵੀ ਮੈਂ ਪਾਣੀ ਰੋਕ ਲਿਆ ਜੀ। ਸੱਚਾਈ ਦੱਸੋਗੇ, ਪੰਜਾਬ ਦੇ ਲੋਕਾਂ ਦੀਆਂ ਅੱਖਾਂ ਖੁੱਲਣਗੀਆਂ, ਪੰਜਾਬ ਦੇ ਲੋਕ ਸਾਥ ਦੇਣਗੇ, ਨਾਲ ਖੜਨਗੇ। ਇਹ ਗੁੰਮਰਾਹ ਕਰਕੇ ਪੰਜਾਬ ਦੇ ਲੋਕਾਂ ਨੂੰ ਤੁਸੀਂ ਨੁਕਸਾਨ ਕਰ ਰਹੇ ਹੋ ਬਹੁਤ ਵੱਡਾ।